ਦੇ ਫਾਰਮਿੰਗ ਐਗਰੀਕਲਚਰ ਦੀ ਬਹੁਤ ਸਾਰੀਆਂ ਮਸ਼ੀਨਾਂ ਬਣਾਉਂਦੇ ਨੇ ਤੇ ਡੈਰੀ ਦੀਆਂ ਜੇ ਗੱਲ ਕਰੀਏ ਤਾਂ ਹਰਾ ਚਾਰਾ ਕੱਟਣ ਵਾਸਤੇ ਜਿਨ੍ਹਾਂ ਕੋਲ ਵੱਡੇ ਫਾਰਮ ਨੇ, ਉਹ ਕਿਵੇਂ ਇਹ ਜਿਹੜੀਆਂ ਇੰਪਲੀਮੈਂਟ ਐਗਰੀਕਲਚਰ ਮਸ਼ੀਨਾਂ ਨੇ ਉਹ ਸਹਾਈ ਹੋ ਸਕਦੀਆਂ ਨੇ ਕਿਸਾਨਾਂ ਵਾਸਤੇ, ਡੈਰੀ ਫਾਰਮਿੰਗ ਵਾਲੇ ਵਾਸਤੇ। ਮੈਂ ਜੀਐਸ ਢਿੱਲੋਂ fan Punjabi Tv ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਜੇ ਤੁਸੀਂ ਫੇਸਬੁੱਕ ਤੇ ਸਾਨੂੰ ਫੋਲੋ ਕਰ ਸਕਦੇ ਹੋ, ਜੇ YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਸਾਰੀਆਂ ਵੀਡੀਓ ਆਪਾਂ ਆਪਣੇ ਚੈਨਲ ਤੇ ਜਾਣਕਾਰੀ ਭਰਪੂਰ ਕਿਸਾਨਾਂ ਦੀ ਵਾਸਤੇ ਪਾਉਂਦੇ ਹਾਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜਾਣਕਾਰੀ ਆਪਾਂ ਲੈਂਦੇ ਹਾਂ ਇਹ ਸਰਦਾਰ ਐਗਰੀਕਲਚਰ ਜਿਹੜੀਆਂ ਮਸ਼ੀਨਾਂ ਇੰਪਲੀਮੈਂਟ ਜਿਹੜੇ ਤਿਆਰ ਕਰਦੇ ਨੇ, ਮੈਨੂਫੈਕਚਰਿੰਗ ਕਰਦੇ ਨੇ, ਬਾਈ ਜੀ ਉਹਨਾਂ ਨਾਲ ਤੇ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ, ਆਜੋ ਸਾਡੇ ਕਿਸਾਨ ਵੀਰਾਂ ਨੂੰ ਜਾਣਕਾਰੀ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਜਿਹੜੇ ਤੁਸੀਂ ਇੰਪਲੀਮੈਂਟ ਬਣਾ ਰਹੇ ਹੋ ਜੀ, ਬਹੁਤ ਸਾਰੀਆਂ ਕੰਪਨੀਆਂ ਬਣਾਉਂਦੀਆਂ ਨੇ, ਤੁਹਾਡੇ ਵਾਲੇ ਇੰਪਲੀਮੈਂਟ ਹੋਰਾਂ ਨਾਲੋਂ ਕਿਵੇਂ ਭਿੰਨ ਨੇ ਤੇ ਇਹ ਡੈਰੀ ਵਾਸਤੇ ਇਹ ਜਿਹੜੇ ਇੰਪਲੀਮੈਂਟ ਤੁਸੀਂ ਤਿਆਰ ਕੀਤੇ ਨੇ, ਜਿਹਦੇ ਵਿੱਚ ਇਹ ਰੀਪਰ ਹੈਗਾ ਜੀ ਤੇ ਦੂਜਾ ਟੋਕਾ ਵਾਲੀ ਸਾਫ ਕਟਰ ਹੈਗਾ ਜੀ, toka machine ਕਹਿ ਸਕਦੇ, ਇਹ ਆਧੁਨਿਕ ਆ ਗਈ ਜੀ ਇੱਕ ਤਰ੍ਹਾਂ ਦੀ, ਹੈ ਨਾ?
ਅ, ਹਾਂਜੀ, ਬਿਲਕੁਲ ਜੀ। ਜੀ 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 ਇਹ ਸਾਡਾ ਇਹ ਟਰੈਕਟਰ ਜੀ, ਇਹ ਚਾਫ ਕਟਰ ਆ ਜੀ, ਅ, toka machine ਕਹਿ ਦਿੰਦੇ ਆਪਾਂ ਇਹਨੂੰ। ਹਾਂਜੀ ਹਾਂ, ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਕਿਵੇਂ ਕਿਸਾਨਾਂ ਵਾਸਤੇ ਲਾਹੇਵੰਦ ਹੈ ਜੀ, ਉਹਦੀ ਪੂਰੀ ਜਾਣਕਾਰੀ ਜਿਹੜੀ ਸਾਡੇ ਕਿਸਾਨ ਵੀਰਾਂ ਨੂੰ ਦਿਓ ਜੀ।
ਜੀ ਬਾਈ ਜੀ, ਸਾਡੀ ਕੰਪਨੀ ਸਰਦਾਰ ਇੰਡਸਟਰੀ ਦਾ ਮੇਨ ਇੱਕੋ ਹੀ ਹੁੰਦਾ ਵੀ ਅਸੀਂ ਕੁਆਲਿਟੀ ਬਣਾਈਏ, ਕਿਸਾਨ ਵੀਰ ਨੂੰ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ।
ਠੀਕ ਹੈ ਜੀ। ਹਾਂਜੀ।
ਇਹ ਸਾਡਾ ਟਰੈਕਟਰ ਆਪਰੇਟਡ ਰੀਪਰ ਆ ਜੀ। ਇਹਦੇ ਨਾਲ ਅੱਜ ਕੱਲ ਜਿਵੇਂ ਮੱਕੀ ਦਾ ਅਚਾਰ ਪੈਂਦਾ ਜੀ, ਇਹਦੇ ਨਾਲ ਆਪਾਂ ਮੱਕੀ ਦੀ ਕਟਾਈ ਕਰਕੇ ਉਹ ਤੋਂ ਬਾਅਦ ਸਾਡਾ ਚਾਫ ਕਟਰ ਆ ਜੀ, ਇਹ ਇਹ high capacity chaff cutter ਆ ਜੀ।
ਅੱਛਾ ਜੀ, ਰੀਪਰ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਓਕੇ
ਇਹਦੇ ਨਾਲ ਆਪਾਂ ਮੱਕੀ ਦਾ ਅਚਾਰ ਪਾ ਸਕਦੇ ਹਾਂ ਜੀ।
ਓਕੇ।
ਜਿਹੜੇ ਅਹ, ਕਿਸਾਨ ਵੀਰ dairyfarming ਦਾ ਕੰਮ ਕਰਦੇ ਨੇ, ਸੌ ਸੌ ਮੱਝਾਂ ਹੁੰਦੀਆਂ ਨੇ, ਸੌ ਸੌ ਗਾਵਾਂ ਹੁੰਦੀਆਂ ਨੇ, ਉਹਨਾਂ ਨੂੰ ਬੰਦਿਆਂ ਵਾਸਤੇ ਹੱਥੀਂ ਕੰਮ ਕਰਨ 'ਚ ਪ੍ਰੋਬਲਮ ਬਹੁਤ ਆਉਂਦੀ ਆ।
ਹਾਂਜੀ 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 ਹਾਂਜੀ।
ਅੱਜ ਕੱਲ੍ਹ ਲੇਬਰ ਦੀ ਸਮੱਸਿਆ ਬਹੁਤ ਆਉਂਦੀ ਆ।
ਇੱਕ ਤਾਂ ਲੇਬਰ ਦੀ ਸ਼ਾਰਟੇਜ ਹੈ ਜਿਹੜੀ ਜੀ, ਉਹ ਦੂਰ ਕਰਦੀ ਹੈ ਜੀ, ਇਹ ਤੇ ਸਮਾਂ ਵੀ ਬਚਾਉਂਦੀ ਹੈ ਜੀ।
ਹਾਂ ਹਾਂਜੀ ਹਾਂਜੀ, ਸਮਾਂ ਵੀ ਬਚਾਉਂਦੀ ਆ ਜੀ।
ਤੇ ਕੁਆਲਿਟੀ ਜਿਹੜੀ ਕਿਵੇਂ ਦੀ ਹੈ ਜੀ ਜਦੋਂ ਇਹ ਕਟਿੰਗ ਤੋਂ ਬਾਅਦ?
ਬਾਈ ਜੀ, ਕੁਆਲਿਟੀ ਇਹਦੇ ਵਿੱਚ ਆਪਾਂ ਮੱਕੀ ਦੇ ਸਾਈਜ਼ ਕਰ ਸਕਦੇ ਹਾਂ ਜੀ, ਚਾਰੇ ਦੇ ਅਲੱਗ-ਅਲੱਗ ਸਾਈਜ਼ ਦਾ ਤੇ ਸਾਡਾ ਗੇਅਰ ਲੱਗਿਆ ਹੋਇਆ ਜੀ, ਵੱਡਾ ਛੋਟਾ ਕਰ ਸਕਦੇ ਹਾਂ ਆਪਾਂ।
ਅੱਛਾ ਜੀ, ਇਹ ਓਕੇ, ਮਤਲਬ ਜਿਹੜਾ ਟੋਕੇ ਦਾ ਸਾਈਜ਼ ਵੀ ਆਪਾਂ ਛੋਟਾ ਘਟਾ ਵਧਾ ਸਕਦੇ ਹਾਂ ਜੀ।
ਹਾਂਜੀ ਹਾਂ, ਟੋਕੇ ਦਾ ਸਾਈਜ਼ ਵੱਡਾ ਛੋਟਾ ਕਰ ਸਕਦੇ ਹਾਂ ਜੀ, ਬਿਲਕੁਲ।
ਠੀਕ ਹੈ ਜੀ।
ਹਾਂਜੀ,
ਇਹ ਇਹਦਾ ਕਿਹੜਾ ਪੁਆਇੰਟ ਹੈ ਜੀ? ਇਹਦਾ ਫੀਡਿੰਗ ਪੁਆਇੰਟ ਹੈ ਜੀ।
ਇਹਦੇ ਵਿੱਚੋਂ ਇਹ ਫੀਡਿੰਗ ਪੁਆਇੰਟ ਆ ਜੀ।
ਹਾਂਜੀ
ਇਹਦੇ ਵਿੱਚ ਬਾਈ ਜੀ ਜੇ ਆਪਾਂ ਦਸ ਬੰਦੇ ਵੀ ਲਾ ਦਈਏ ਤਾਂ ਵੀ ਮਾਲ ਘਟ ਜੂਗਾ, ਇਹਦੀ ਇੰਨੀ ਕਪੈਸਿਟੀ ਆ।
ਹਾਂਜੀ। ਅੱਛਾ ਜੀ, ਅੱਛਾ ਜੀ।
ਜੇ ਆਪਣੇ ਕੋਲੇ ਮੰਨ ਲਓ ਦੋ ਸੌ ਮੱਝ ਦਾ ਫਾਰਮ ਆ ਨਾ, ਤਾਂ ਤੁਸੀਂ ਦੋ ਘੰਟਿਆਂ ਦੇ ਵਿੱਚ ਉਹ ਦੋ ਸੌ ਮੱਝ ਦਾ ਕੰਮ ਕਰ ਸਕਦੇ ਹੋ।
ਹਾਂਜੀ, ਕੀ ਬਾਤ ਹੈ।
ਹਾਂਜੀ ਹਾਂ,
ਠੀਕ ਹੈ ਜੀ। ਇਹ ਕੀ ਪੁਆਇੰਟ ਹੈਗਾ ਜੀ ਇਹਦਾ?
ਇਹ ਬਾਈ ਜੀ ਇਹਦਾ ਗੇਅਰ ਬਾਕਸ ਆ ਜੀ, heavy duty gear box ਆ ਜੀ, ਫਾਰਵਰਡ ਰਿਵਰਸ ਦੇ ਵਿੱਚ ਆਉਂਦਾ ਇਹ।
ਹੈਵੀ ਡਿਊਟੀ ਦੇ ਵਿੱਚ। ਹਾਂਜੀ। ਅੱਛਾ ਜੀ।
ਹਾਂਜੀ ਹਾਂ, ਇਹ ਤੋਂ ਬਾਅਦ ਕੀ ਹੈਗਾ, ਨਾਲ ਦੀ ਨਾਲ ਹੀ ਆਪਾਂ ਟਰਾਲੀ ਲੋਡ ਕਰ ਸਕਦੇ ਹਾਂ। ਇਹਦੇ ਵਿੱਚ ਬੂਮ ਲੱਗਿਆ ਹੋਇਆ ਜੀ, ਇਹਦੇ ਵਿੱਚੋਂ ਚਾਰ ਟੋਕਾ ਹੋ ਕੇ ਨਾਲ ਦੀ ਨਾਲ ਟਰਾਲੀ 'ਚ ਲੋਡ ਹੋ ਜਾਂਦਾ ਜੀ।
ਓਕੇ। ਹਾਂਜੀ। ਠੀਕ ਹੈ ਜੀ।
ਬਿਲਕੁਲ। ਇਹਨੂੰ ਆਪਾਂ ਟਾਇਰ ਲੱਗੇ ਨੇ, ਇਹਨੂੰ ਆਪਾਂ ਖੇਤ ਲੈ ਜਾਓ, ਈਜ਼ੀ ਤਰੀਕੇ ਨਾਲ ਟਰੈਕਟਰ ਪਿੱਛੇ ਪਾ ਕੇ ਕਿਤੇ ਵੀ ਲੈ ਕੇ ਜਾ ਸਕਦੇ ਆਪਾਂ ਇਹਨੂੰ।
ਹਾਂਜੀ ਹਾਂਜੀ। ਕਿਸੇ ਵੀ ਈਜੀ ਤਰੀਕੇ ਨਾਲ ਖੇਤ ਚ ਲਿਜਾ ਸਕਦੇ। ਜੇ ਇਹਦੇ ਨਾਲ ਤਾਂ ਜੀ ਜਿਹੜਾ ਆਮ ਡੇਅਰੀ ਫਾਰਮਰ ਕਿਸਾਨ ਆਪਣੇ ਫਾਰਮ ਵਾਸਤੇ ਯੂਜ਼ ਕਰ ਸਕਦਾ, ਅਗਰ ਕੋਈ ਕਿਰਾਇਆ ਵੀ ਕਰਨਾ ਚਾਹੁੰਦਾ ਤਾਂ ਉਹਦੇ ਵਾਸਤੇ ਵੀ ਸਫੀਸ਼ੀਐਂਟ ਹੈ ਜੀ, ਆਪਣਾ ਬਿਜ਼ਨਸ ਵੀ ਕਰ ਸਕਦਾ।
ਹਾਂਜੀ ਬਿਲਕੁਲ ਜੀ, ਬਾਈ ਜੀ, ਬਿਲਕੁਲ ਜੀ, ਬਿਲਕੁਲ ਬਿਜ਼ਨਸ ਆ ਬਿਲਕੁਲ ਬਾਈ ਜੀ।
ਹਾਂਜੀ
ਕਾਫੀ ਸਾਡੇ ਤੋਂ ਕਿਸਾਨ ਵੀਰ ਲੈ ਕੇ ਗਏ ਨੇਗੇ।
ਹਾਂਜੀ
ਅੱਜ ਕੱਲ੍ਹ ਕੀ ਆ ਹੁਣ ਅਚਾਰ ਦਾ ਕੰਮ ਕਰ ਰਹੇ ਨੇ ਨਾਲ ਜੀ, ਅਚਾਰ ਪਾ ਕੇ ਦਿੰਦੇ ਨੇ ਜੀ ਉਹ।
ਹਾਂਜੀ ਹਾਂਜੀ।
ਜੀ ਜੀ,
ਇਹ ਜਿਹੜਾ ਪੁਆਇੰਟ ਹੈ ਜੀ, ਇੱਕ ਇਹ ਪੁਆਇੰਟ ਹੈ, ਇਹਦੇ ਬਾਰੇ ਜਾਣਕਾਰੀ ਦਿਓ ਜੀ ਕਿਸਾਨ ਵੀਰ।
ਇਹ ਬਾਈ ਜੀ ਦੋ ਪੁਆਇੰਟ ਨੇ ਇਹਦੇ ਵਿੱਚ ਬਾਹਰ ਨਿਕਲਣ ਵਾਸਤੇ।
ਹਾਂਜੀ ਹਾਂਜੀ।
ਜੇ ਤਾਂ ਤੁਸੀਂ ਥੱਲੇ ਢੇਰੀ ਲਾਉਣੀ ਹੈਗੀ ਚਾਰ ਪਾ ਕੇ, ਫਿਰ ਤਾਂ ਇਧਰੋਂ ਦੀ ਫੀਡਿੰਗ ਹੋ ਜਾਂਦੀ ਹੈਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਇਹਨੂੰ ਆਪਾਂ ਬੰਦ ਕਰਕੇ ਢੱਕਣ ਲਾ ਕੇ ਤਾਂ ਦੂਜੇ ਪਾਸੋਂ ਦੀ ਟਰਾਲੀ ਲੋਡ ਕਰ ਸਕਦੇ ਇਹਦੇ ਵਿੱਚ।
ਅੱਛਾ ਜੀ, ਠੀਕ ਹੈ ਜੀ।
ਇਹਦੇ ਵਿੱਚ ਦੋ ਥਾਂ ਤੋਂ ਸਮਾਨ ਬਾਹਰ ਆਉਂਦਾ ਆਪਣਾ, ਅਚਾਰ ਟੋਕਾ ਹੋ ਕੇ, ਕੁਤਰਾ ਹੋ ਕੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਹਾਰਸ ਪਾਵਰ ਦਾ ਜਿਹੜਾ ਟਰੈਕਟਰ ਇਹ ਤੇ?
ਇਹਦੇ ਵਾਸਤੇ ਘੱਟੋ ਘੱਟ ਪੰਤਾਲੀ ਐਚ ਪੀ ਚਾਹੀਦਾ ਜੀ, ਘੱਟ ਤੋਂ ਘੱਟ ਪੰਤਾਲੀ ਐਚ ਪੀ।
ਘੱਟ ਤੋਂ ਘੱਟ ਪੰਤਾਲੀ ਐਚ ਪੀ। ਠੀਕ ਹੈ ਜੀ। ਜਿਹੜੀ ਆ ਪੀਟੀਓ ਸ਼ਾਫਟ ਹੈ ਜੀ, ਇਹ ਨਾਲ ਦਵਾਂਗੇ ਜੀ?
ਇਹ ਟਰੈਕਟਰ ਦੇ ਨਾਲ ਲੱਗੂਗੀ ਜੀ, ਮਸ਼ੀਨ ਦੇ ਨਾਲ ਮਿਲੂਗੀ।
ਅੱਛਾ ਜੀ, ਇਹ ਪੁਆਇੰਟ ਹੈਗਾ ਜੀ ਇਹਦਾ, ਹਨਾ?
ਹਾਂਜੀ ਹਾਂਜੀ, ਟਰੈਕਟਰ ਦੇ ਨਾਲ ਪੀਟੀਓ ਨਾਲ ਕਨੈਕਟ ਹੋ ਕੇ ਚੱਲਦੀ ਹੈ ਜੀ ਮਸ਼ੀਨ ਇਹ।
ਠੀਕ ਹੈ ਜੀ,
ਹਾਂਜੀ, ਇਹਦੇ ਵਿੱਚ ਜੀ ਸਾਡੇ ਬਹੁਤ ਹੀ ਹੈਵੀ ਕੁਆਲਿਟੀ ਦੇ ਬਲੇਡ ਲੱਗੇ ਹੋਏ ਨੇ ਜੀ। ਇਹਦੇ ਵਿੱਚ ਦੋ ਮਾਡਲ ਆਉਂਦੇ ਨੇ ਸਾਡੇ ਕੋਲ ਜੀ, ਇੱਕ ਤਿੰਨ ਬਲੇਡ ਵਾਲਾ, ਇੱਕ ਚਾਰ ਬਲੇਡ ਵਾਲਾ।
ਠੀਕ ਹੈ ਜੀ।
ਉਹ ਅਲੱਗ, ਇਹ ਚਾਰ ਬਲੇਡ ਵਾਲਾ ਮਾਡਲ ਹੈ ਜੀ।
ਹਾਂਜੀ, ਇਹ ਵਾਲਾ ਕਿੰਨੇ ਦਾ ਜੀ ਮਾਡਲ? ਓਕੇ ਜੀ।
ਅਲੱਗ-ਅਲੱਗ ਕਪੈਸਿਟੀ ਦੇ ਹਿਸਾਬ ਨਾਲ ਮੰਨ ਲਓ ਕਿਸਾਨ ਵੀਰ ਸਾਤੋਂ ਇਹ ਮਸ਼ੀਨ ਲੈ ਸਕਦੇ ਨੇ ਜੀ ਆਪਦੀ ਜ਼ਰੂਰਤ ਦੇ ਹਿਸਾਬ ਨਾਲ।
ਤੇ ਠੀਕ ਹੈ ਜੀ, ਇਹ
ਇਹ ਜ਼ਿਆਦਾ ਸਮਾਨ ਮੰਨ ਲਓ ਸਾਡੀ ਫੈਕਟਰੀ ਦੇ ਵਿੱਚ ਹੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਸਰਦਾਰ ਦੀ ਬ੍ਰਾਂਡਿੰਗ ਹੈ।
ਹਾਂਜੀ, ਠੀਕ ਹੈ ਜੀ।
ਅੱਜ ਕਾਫੀ ਕੰਪਨੀਆਂ ਕੀ ਹੁੰਦੀਆਂ ਨਾ ਮਾਰਕੀਟ ਦੇ ਵਿੱਚ, ਉਹ ਸਮਾਨ ਇਕੱਠਾ ਕਰਕੇ ਲਾ ਦਿੰਦੇ ਨੇ, ਕੋਈ ਕਿਸੇ ਮਸ਼ੀਨ ਦਾ ਲਾਦਾ, ਕੋਈ ਕਿਸੇ ਦਾ ਲਾਦਾ, ਬ੍ਰੇਕਡਾਊਨ ਦਾ ਬਾਅਦ ਦੇ ਵਿੱਚ ਸਰ ਸਮਾਨ ਵੀ ਨਹੀਂ ਮਿਲਦਾ ਕਈ ਵਾਰੀ।
ਹਾਂਜੀ, ਉਹਦੇ ਵਿੱਚ ਜੀ ਬ੍ਰੇਕਡਾਊਨ ਦੀ ਬਹੁਤ ਜ਼ਿਆਦਾ ਸਮੱਸਿਆ ਜੀ। ਠੀਕ ਹੈ ਜੀ।
ਹਾਂਜੀ ਹਾਂ,
ਤੇ ਜਿਹੜੀ ਗੱਲ ਕਰਦੇ ਆ ਜੀ, ਇਹ ਤੇ ਕਿਸਾਨ ਵੀਰਾਂ ਨੂੰ ਕੋਈ ਸਬਸਿਡੀ ਉਪਲਬਧ ਹੈ ਜੀ?
ਇਹਦੇ ਕਿਸਾਨ ਵੀਰਾਂ ਨੂੰ ਸਬਸਿਡੀ ਮਿਲਦੀ ਹੈ ਜੀ, ਪੰਜਾਬ, ਹਰਿਆਣਾ, ਯੂਪੀ ਦੇ ਵਿੱਚ ਇਹਦੇ ਪੰਜਾਹ ਪਰਸੈਂਟ ਸਬਸਿਡੀ ਮਿਲਦੀ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਤੇ ਤੁਸੀਂ ਦੋ ਬੈਂਕਾਂ ਦੇ ਉੱਤੇ ਲੋਨ ਵੀ ਕਰਵਾ ਸਕਦੇ ਹੋਗੇ, ਐਸ ਐਸ ਬੀ I ਤੇ ਪੀ ਐਨ ਬੀ ਬੈਂਕ ਦੋਨੇ ਲੋਨ ਕਰ ਦੇਣਗੇ ਇਹਦੇ ਉੱਪਰ ਜੀ।
ਅੱਛਾ ਜੀ, ਲੋਨ ਦੀ ਸੁਵਿਧਾ ਹੈਗੀ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਜਾਣਕਾਰੀ ਬਾਈ ਜੀ ਉਹਨਾਂ ਤੁਸੀਂ ਦਿੱਤੀ, thank ਯੂ, ਧੰਨਵਾਦ ਬਾਈ ਜੀ।
ਹਾਂਜੀ ਹਾਂ, ਧੰਨਵਾਦ।
ਇੱਕ ਆਪਣਾ ਕੰਟੈਕਟ ਨੰਬਰ ਤੇ ਐਡਰੈਸ ਜ਼ਰੂਰ ਸਾਡੇ ਕਿਸਾਨ ਵੀਰਾਂ ਨੂੰ ਦਿਓ ਜੀ।
ਬਾਈ ਜੀ ਸਾਡਾ ਐਡਰੈਸ ਹੈਗਾ ਜੀ ਸਰਦਾਰ ਇੰਡਸਟਰੀਜ਼, ਭੀਖੀ ਰੋਡ, ਮਾਨਸਾ ਦੇ ਵਿੱਚ ਹੈ ਜੀ ਸਾਡਾ, ਮਾਨਸਾ ਪੰਜਾਬ ਦੇ ਵਿੱਚ।
ਠੀਕ ਹੈ ਜੀ,
ਤੇ ਸਾਡਾ ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਤੀਹ ਸਤਾਰਾਂ ਟ੍ਰਿਪਲ ਜ਼ੀਰੋ, ਤਿਰਾਨਵੇਂ ਦੋ ਸੌ ਬਿਆਲੀ, ਤਿਰਾਨਵੇਂ ਦੋ ਸੌ ਬਿਆਲੀ।
ਠੀਕ। ਅਗਰ ਤੁਹਾਡੇ ਪਲਾਟ ਤੇ ਮੈਨੂਫੈਕਚਰਿੰਗ ਯੂਨਿਟ ਤੇ ਆ ਕੇ ਵੀ ਦੇਖ ਕੇ ਉੱਥੋਂ ਵੀ ਪਰਚੇਜ ਕਰ ਸਕਦਾ ਜੀ?
ਜੀ ਜੀ ਬਿਲਕੁਲ ਬਾਈ ਜੀ, ਸਾਡੀ ਫੈਕਟਰੀ ਦੇ ਵਿੱਚ ਕੋਈ ਵੀ ਕਿਸਾਨ ਵੀਰ ਆਵੇ, ਦੇਖੇ ਮਸ਼ੀਨ ਕਿਵੇਂ ਬਣਦੀ ਆ, ਆਪਦੀ ਪੂਰੀ ਤਸੱਲੀ ਕਰਕੇ ਮਸ਼ੀਨ ਲਵੇ ਸਾਤੋਂ,
ਹਾਂਜੀ। ਤੇ ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਕੋਈ ਆਉਂਦਾ ਜੀ, ਉਹਦਾ ਮਾਣ ਤਾਣ ਜ਼ਰੂਰ ਕਰਿਓ ਜੀ।
ਉਹਨੂੰ ਸਪੈਸ਼ਲ ਡਿਸਕਾਊਂਟ ਜ਼ਰੂਰ ਦਿੱਤਾ ਜਾਊਗਾ ਜੀ।
ਠੀਕ ਹੈ ਜੀ, Thank you, ਧੰਨਵਾਦ।
ਹਾਂਜੀ।
ਕਿਸਾਨ ਵੀਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਉਣ ਵਾਲੇ ਕਿਸਾਨਾਂ ਦਾ ਸਾਰਿਆਂ ਦਾ ਫਾਇਦਾ ਹੋ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Thank you, ਧੰਨਵਾਦ।